ਉਹ ਪਠਾਨ ਕਹਿੰਦਾ ਵੀ ਅਸੀਂ ਪੰਜ ਸੌ ਪਠਾਨ ਦੀ ਯੂਨਿਟ ਸਾਂ, ਪੰਜ ਸੌ ਬੰਦੇ। ਅਸੀਂ ਸਾਰਿਆਂ ਸਲਾਹ ਕੀਤੀ, ਇਸ ਵਾਰੀ ਨਲਵੇ ਨੂੰ ਪੈਸੇ ਨਹੀਂ ਦੇਣੇ, ਇਹਦੇ ਹੱਥ ਹੀ ਧੋਣੇ ਆ, ਗਲੋਂ ਹੀ ਲਾਹੁਣਾ ਆ, ਕੰਮ ਹੀ ਨਿਬੇੜਨਾ ਆ। ਉਹਨਾਂ ਪੰਜ ਸੌ ਬੰਦਿਆਂ ਸਲਾਹ ਕੀਤੀ ਵੀ ਨਲਵੇ ਨੂੰ ਪਾਓ ਚਿੱਠੀ ਤੇ ਲਿਖੋ ਵੀ ਜੇ ਪਿਓ ਦਾ ਪੁੱਤ ਆਂ ਤੇ ਕੱਲਾ ਆ ਤੇ ਆਣ ਕੇ ਪੈਸੇ ਲੈ ਕੇ ਜਾ, ਅਸੀਂ ਪੈਸੇ ਦੇਣ ਨਹੀਂ ਆਉਣਾ, ਜੇ ਪਿਓ ਦਾ ਤੇ ਕੱਲਾ ਆਣ ਕੇ ਲੈ ਜੀਂ। ਉਹ ਚਿੱਠੀ ਆ ਗਈ ਨਲਵੇ ਤੱਕ। ਜਦੋਂ ਨਲਵਾ ਸਰਦਾਰ ਜੀ ਨੇ ਚਿੱਠੀ ਪੜ੍ਹੀ ਵੀ ਐਵੇਂ ਲਿਖਦੇ ਨੇ, ਉਹ ਫਿਰ ਸੱਜ ਧਜ ਕੇ ਉਹ ਪਠਾਨ ਦੱਸਦਾ, ਕਹਿੰਦੇ ਫਿਰ ਉਹ ਪਿਓ ਦਾ ਪੁੱਤ ਹੀ ਕੱਲਾ ਹੀ ਆ ਗਿਆ। ਤੇ ਜਦੋਂ ਆ ਕੇ ਖਲੋਤਾ ਨਾ ਸਾਡੇ ਪੰਜ ਸੌ ਬੰਦਿਆਂ ਦੇ ਸਾਹਮਣੇ, ਕਰ ਲਏ ਉਹਨੇ ਇਕੱਠੇ। ਉਹਨਾਂ ਆਖਿਆ, ਨਲਵਾ ਜੀ, ਤੈਨੂੰ ਪਤਾ ਵੀ ਸੋਚ ਸਮਝ ਕੇ ਆਇਆ ਨਾ? ਨਲਵੇ ਸਰਦਾਰ ਨੇ ਆਖਿਆ, ਹਾਂ, ਸੋਚ ਸਮਝ ਕੇ ਹੀ ਆਇਆ। ਉਹਨਾਂ ਆਖਿਆ ਵੀ ਪੈਸੇ ਲੈਣ ਹੀ ਆਇਆ ਨਾ? ਹਰੀ ਸਿੰਘ ਨਲਵਾ ਕਹਿੰਦਾ, ਪੈਸੇ ਲੈਣ ਹੀ ਆਇਆ। ਉਹਨਾਂ ਆਖਿਆ, ਫਿਰ ਅਸੀਂ ਤੇ ਪੈਸੇ ਦੇਣੇ ਨਹੀਂ। ਨਲਵਾ ਕਹਿੰਦਾ, ਮੈਂ ਪੈਸੇ ਦੇ ਲਾਲਚ 'ਚ ਵੀ ਨਹੀਂ ਆਇਆ। ਫਿਰ ਮੈਨੂੰ ਪੈਸੇ ਜੇ ਤੁਸੀਂ ਦੇਣੇ ਨਹੀਂ ਤੇ ਮੈਨੂੰ ਲੋੜ ਥੋੜ੍ਹੀ ਆ। ਤੁਸੀਂ ਲਿਖਿਆ ਸੀ ਵੀ ਜੇ ਪਿਓ ਦਾ ਪੁੱਤ ਆਂ ਤੇ ਕੱਲਾ ਆ, ਮੈਂ ਤਾਂ ਆਇਆ ਵਾਂ, ਆਹ ਵੇਖ ਲਓ, ਕੱਲਾ ਹੀ ਆਇਆ, ਤੁਹਾਡੇ ਪੈਸੇ ਤੇ ਬੈਠਾ ਮੈਂ। ਉਹਨੇ ਆਖਿਆ, ਮੈਂ ਪਿਓ ਦਾ ਤੇ ਆ ਗਿਆ, ਹੁਣ ਤੁਹਾਡੇ ਪੰਜ ਸੌ ਵਿੱਚੋਂ ਜੇ ਕੋਈ ਪਿਓ ਦਾ ਪੁੱਤ ਆ ਤੇ ਮੇਰੇ ਗਲ ਪਵੇ। ਵੀ ਮੈਂ ਤੇ ਪਿਓ ਦਾ ਤੇ ਆ ਗਿਆ, ਆਹ ਖਲੋਤਾ, ਹੁਣ ਜੇ ਤੁਹਾਡੇ 'ਚ ਕੋਈ ਪਿਓ ਦਾ ਤੇ ਮੇਰੇ ਗਲ ਪਾਓ। ਉਹ ਪੰਜ ਸੌ ਬੰਦਿਆਂ ਦੇ ਰੰਗ ਉੱਡ ਗਏ। ਹੈਰਾਨੀ ਦੀ ਗੱਲ ਆ ਨਾ, ਕੱਲਾ ਹੀ ਬੰਦਾ ਕਹਵੇ ਵੀ ਆਜੋ ਮੇਰੇ ਕੋਈ ਗਲ ਪਵੇ, ਜਾਂ ਤਾਂ ਉਹ ਮਹਾਬਲੀ ਹੋਊ ਤੇ ਜਾਂ ਮਹਾਮੂਰਖ ਹੋਊ। ਹੁਣ ਨਲਵਾ ਮੂਰਖ ਤੇ ਨਹੀਂ ਸੀ, ਤੇ ਮਹਾਬਲੀ ਉਹਦੇ ਜਿੱਡਾ ਕੌਣ ਸੀ ਜਿਹੜਾ ਉਹਦੇ ਗਲ ਪੈਂਦਾ? ਉਹ ਉਹ ਪਠਾਨ ਦੱਸਦਾ, ਉਹ ਕਹਿੰਦਾ, ਬਾਬਾ ਜੀ, ਉਹ ਕੱਲੇ ਸਰਦਾਰ ਨੇ ਆਖਿਆ ਜੇ ਹੁਣ ਤੁਹਾਡੇ ਚੋਂ ਕੋਈ ਪਿਓ ਦਾ ਤੇ ਮੇਰੇ ਗਲ ਪਵੇ। ਕਹਿੰਦੇ ਸਾਰੇ ਸੁੰਨ ਹੋ ਗਏ। ਨਲਵੇ ਨੇ ਆਖਿਆ, ਮੈਂ ਦੂਜੀ ਵਾਰੀ ਦੇਣੀ ਆ, ਦੂਜੀ ਵਾਰ ਦਾ ਮੌਕਾ ਆ, ਵੇਖ ਲਓ ਜਿਹਨੇ ਬਾਹਾਂ ਜੋੜਨੀਆਂ ਜੋੜੋ ਮੇਰੇ ਦੇ ਨਾਲ, ਮੁੜ ਕੇ ਨਾ ਆਖਿਓ ਵੀ ਨਲਵਾ ਮਾਰ ਕੇ ਤੁਰ ਗਿਆ। ਕਹਿਣ ਲੱਗੇ ਜੀ ਅਸੀਂ ਇੱਕ ਦੂਜੇ ਦੇ ਮੂੰਹ ਵੱਲ ਵੀ ਉਹ ਗਾਂਹ ਹੋਵੇ ਤੇ ਉਹ ਹੋਵੇ ਤੇ ਹੋਵੇ ਕੌਣ? ਅੱਗੇ ਨਿਰੀ ਮੌਤ, ਨਲਵਾ ਨਹੀਂ, ਮੌਤ ਹੀ ਖਲੋਤੀ ਸੀ। ਹਾਰ ਕੇ ਨਲਵੇ ਨੇ ਆਖਿਆ, ਮੈਂ ਤਿੰਨ ਵਾਰੀਆਂ ਦੇਣੀਆਂ ਸੀ, ਦੇਤੀਆਂ ਨੇ, ਜੇ ਹੁਣ ਮੇਰੇ ਗਲ ਨਾ ਪਏ ਤਾਂ ਮੈਂ ਫਿਰ ਸਾਰੇ ਹੀ ਵੱਢ ਦਾਂਗਾ, ਜਾਣਾ ਤੇ ਮੈਂ ਉਦਾਂ ਨਹੀਂਗਾ। ਵੀ ਤੁਸੀਂ ਮੈਨੂੰ ਵੰਗਾਰ ਕੇ ਸੱਦਿਆ, ਮੈਂ ਉਦਾਂ ਹੀ ਹੈਲੋ ਕਰਕੇ ਤੁਰ ਜਾਂ, ਫਿਰ ਇਹ ਕੋਈ ਸੂਰਮੇ ਵਾਲੀ ਗੱਲ ਹੋਈ? ਬਈ ਸੁੱਕਾ ਤੇ ਨਹੀਂ ਮੈਂ ਜਾਣਾ, ਜਾਂ ਮੇਰੇ ਗਲ ਪਾਓ ਤੇ ਜਾਂ ਫਿਰ ਮੈਂ ਪੈ ਜਾਣਾ ਜੇ ਆਖਰੀ ਵਾਰ। ਕਹਿੰਦੇ ਉਹਦੇ ਮੂੰਹੋਂ ਤੀਜੀ ਵਾਰੀ ਇਹ ਗੱਲ ਨਿਕਲਣ ਦੀ ਦੇਰ ਸੀ, ਅਸੀਂ ਪੰਜ ਸੌ ਬੰਦਿਆਂ ਨੇ ਹਥਿਆਰ ਉਹਦੇ ਪੈਰਾਂ 'ਚ ਰੱਖਤੇ। ਬਈ ਸਾਡੇ ਪੰਜ ਸੌ ਬੰਦੇ 'ਚੋਂ ਇੱਕ 'ਚ ਵੀ ਜੁਰਤ ਨਹੀਂ ਪੈਣ ਦੀ ਉਹਦੇ ਗਲ ਪੈ ਜਾਈਏ। ਕੱਲਾ ਸਰਦਾਰ, ਉਹਦਾ ਚਿਹਰਾ ਭਖਦਾ ਸੀ, ਬੁਰਜ ਵਰਗਾ ਉਹਦਾ ਸਰੀਰ ਸੀ, ਸੋਹਣੀ ਉਹਦੀ ਪੱਗ ਸੀ, ਗਾਤਰੇ ਉਹਦੇ ਖੰਡਾ ਸੀ, ਗਜ ਚੌੜਾ ਸੀਨਾ ਸੀ।